ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ।
ਜਿਨ ਹਰ ਮੇਰਾ ਸੱਜਣ ਮੇਲਿਆ।
ਹਰ ਦਾਸਨ ਸਿਉ ਪ੍ਰੀਤ ਹੈ, ਹਰ ਦਾਸਨ ਕੋ ਮਿੱਤ।
ਮਿਲਿਆ ਤੇ ਲਾ ਲਓ।
ਹਰ ਦਾਸਨ ਕੈ ਵਸ ਹੈ, ਜੋ ਜੰਤੀ ਕੈ ਵਸ ਜੰਤ।
ਜੋ ਜੰਤੀ ਕੈ ਵਸ ਜੰਤ।
ਹਰ ਕੇ ਦਾਸ ਹਰ ਧਿਆਏ ਦੇ, ਧਿਆਏ ਦੇ।
ਧਿਆਇ ਦੇ।
ਕਰ ਪ੍ਰੀਤਮ ਸਿਉ ਨੇਹ, ਕਿਰਪਾ ਕਰ ਕੈ ਸੁਨਹੁ ਪ੍ਰਭ, ਸਭ ਜਗ ਮਹਿ ਵਰਸੈ ਮੇਹ। ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਹਰ ਆਪਣੀ ਵਡਿਆਈ ਭਾਵ ਦੀ, ਜਨ ਕਾ ਜੈਕਾਰ ਕਰਾਈ। ਸੋ ਹਰ ਜਨ ਨਾਮ ਧਿਆਏ ਦਾ, ਹਰ ਹਰ ਜਨ ਇੱਕ ਸਮਾਨ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੋ ਹਰ ਜਨ ਨਾਮ ਧਿਆਇ ਦਾ, ਇੱਥੇ ਵਿਸਰਾਮ। ਹਰ ਇੱਥੇ ਯਮਕ ਲਾ ਦੇਣੀ ਹੈ। ਹਰ ਜਨ ਪਾਠ ਸੰਬੰਧਕ ਹੈ। ਹਰ ਹਰ ਜਨ ਇੱਥੇ ਠਮਕ ਲਾ ਦੇਣੀ ਹੈ। ਇੱਕ ਸਮਾਨ।
ਜਨ ਨਾਨਕ ਹਰ ਕਾ ਦਾਸ ਹੈ, ਹਰ ਪੈਜ ਰਖੋ ਭਗਵਾਨ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚੈ,
ਨਾਨਕ ਪ੍ਰੀਤ ਲਾਈ ਤਿਨ ਸਾਚੈ।
ਤਿਸ ਬਿਨ ਰਹਿਣ ਨਾ ਜਾਈ। ਸਤਿਗੁਰ ਮਿਲੈ ਤਾ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਪੌੜੀ। ਰੈਣ ਦਿਨਸ ਪ੍ਰਭਾਤ,
ਪ੍ਰਭਾਤ ਉਚਾਰਨ ਕਰਨਾ, ਪ੍ਰਭਾਤ ਨਹੀਂ ਕਹਿਣਾ ਹੈ।
ਤੂੰ ਹੈ ਹੀ ਗਾਵਣਾ।
ਤੂੰ ਹੈ ਹੀ ਗਾਵਣਾ।
ਜੀ ਅਜੰਤ ਸਰਬੱਤ,
ਸਰਬਤ ਨਹੀਂ ਕਹਿਣਾ, ਸਰਬੱਤ ਹੀ ਉਚਾਰਨ ਕਰਨਾ।
ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਭਗਤ ਜਨਾ ਕੈ ਸੰਗ ਪਾਪ ਗਵਾਵਣਾ। ਜਨ ਨਾਨਕ ਸਾਧ ਬਲਿਹਾਰੈ, ਬਲ ਬਲ ਜਾਵਣਾ।
ਸ਼ਲੋਕ ਮਹੱਲਾ ਚੌਥਾ। ਅੰਤਰ ਅਗਿਆਨ ਭਈ ਮਤ ਮੱਧਿਮ, ਸਤਿਗੁਰ ਕੀ ਪਰਤੀਤ ਨਾਹੀ। ਮੱਧਿਮ ਉਚਾਰਨ ਕਰਨਾ ਧੱਦੇ ਦੀ ਸਿਆਰੀ ਦੇ ਨਾਲ। ਅੰਤਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪਹਿ ਖਪਾਹੀ। ਸਤਿਗੁਰ ਕਾ ਭਾਣਾ ਚਿਤ ਨ ਆਵੈ, ਆਪਣੈ ਸੁਆਇ ਫਿਰਾਹੀ। ਕਿਰਪਾ ਕਰੇ ਜੇ ਆਪਣੀ, ਤਾ ਨਾਨਕ ਸ਼ਬਦ ਸਮਾਹੀ। ਮਹੱਲਾ ਚੌਥਾ। ਮਨਮੁਖ ਮਾਇਆ ਮੋਹ ਵਿਆਪੇ। ਇਹ ਮੋਹ ਪਾਠ ਪੁਰਾਤਨ ਸਰੂਪਾਂ ਦੇ ਵਿੱਚ ਆਇਆ ਹੈ, ਮੋਹ ਪਾਠ ਸੁੱਧ ਪਾਠ ਹੈ, ਮੰਮੇ ਹੋੜਾ ਹਾਹਾ। ਮੇਰੀ ਪੋਥੀ 'ਚ ਮੋਹ ਹੀ ਛਪਿਆ ਸੀ, ਹਾਹੇ ਦੀ ਸਿਹਾਰੀ ਲੱਗੀ ਹੋਈ ਹੈ, ਪਰ ਮੋਹ ਪਾਠ ਮੁੱਖ ਪਾਠ ਹੈ। ਮਨਮੁਖ ਮਾਇਆ ਮੋਹ ਵਿਆਪੇ, ਦੂਜੈ ਭਾਇ ਮਨੁਆ ਥਿਰ ਨਾਹੀ। ਅਨ ਦਿਨ ਜਲਤ ਰਹੈ ਦਿਨ ਰਾਤੀ, ਹਉਮੈ ਖਪਹਿ ਖਪਾਹੀ। ਅੰਤਰ ਲੋਭ ਮਹਾ ਗੁਬਾਰਾ, ਤਿਨ ਕੈ ਨਿਕਟ ਨਾ ਕੋਈ ਜਾਹੀ। ਕੋਇ ਆਪ ਦੁਖੀ ਸੁਖ ਕਬਹੂ ਨਾ ਪਾਵਹਿ, ਜਨਮ ਮਰਹਿ ਮਰ ਜਾਹੀ। ਨਾਨਕ ਬਖਸ਼ ਲਏ ਪ੍ਰਭ ਸਾਚਾ, ਜੇ ਗੁਰ ਚਰਨੀ ਚਿਤ ਲਾਹੀ। ਪੌੜੀ। ਸੰਤ ਭਗਤ ਪਰਵਾਣ ਜੋ ਪ੍ਰਭ ਭਾਇਆ, ਸੇ ਵਿਚਖਣ ਜੰਤ ਜਿਨੀ ਹਰ ਧਿਆਇਆ। ਇਹ ਵਿਚਖਣ ਨਹੀਂ ਕਹਿਣਾ ਹੈ, ਵਿਚੱਖਣ ਉਚਾਰਨ ਕਰਨਾ ਹੈ। ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ, ਸੰਤ ਜਨਾ ਕੀ ਧੂਰ ਮਸਤਕ ਲਾਇਆ। ਨਾਨਕ ਭਏ ਪੁਨੀਤ ਹਰ ਤੀਰਥ ਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।